ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਾਂ ਸਫ਼ਰ ਏ ਸ਼ਹਾਦਤ ਮਾਰਗ ਕਰ ਰਹੇ ਹਾਂ। ਸੋ ਆਪਾਂ ਨੈਕਸਟ ਪਹੁੰਚ ਚੁੱਕੇ ਹਾਂ ਕੁੰਮਾ ਮਾਸਕੀ ਜੀ, ਜਿੱਥੇ ਆਪਣੀ ਬੇੜੀ ਬੰਨਿਆ ਕਰਦੇ ਸੀ ਤੇ ਪਿਲਕਣ ਦਾ ਦਰਖਤ ਹੈ। ਆਪਾਂ ਤੁਹਾਨੂੰ ਦਿਖਾਉਂਦੇ ਆ ਜਿੱਥੇ ਉਹ ਆਪਣੀ ਬੇੜੀ ਬੰਨਿਆ ਕਰਦੇ ਸੀ ਤੇ ਹੋਰ ਵੀ ਜੋ ਵੀ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ, ਉਹ ਤੁਹਾਨੂੰ ਦੱਸਦੇ ਆ। ਲਓ ਜੀ, ਇਹ ਹੈ ਉਹ ਪਿਲਕਣ ਦਾ ਦਰਖਤ ਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਗੁਰਦੁਆਰਾ ਪਿਲਕਣ ਸਾਹਿਬ। ਗੁਰਦੁਆਰਾ ਪਿਲਕਣ ਸਾਹਿਬ ਨਿੱਕੀਆਂ ਜਿੰਦਾਂ ਅਤੇ ਦਾਦੀ ਮਾਂ ਦੀ ਚਰਨ ਛੋਹ ਪ੍ਰਾਪਤ ਪਿਲਕਣ ਦਾ ਇਤਿਹਾਸਿਕ ਦਰਖਤ ਸੁਸ਼ੋਭਿਤ ਹੈ। ਇਹ ਉਹ ਦਰਖਤ ਹੈ ਜਿੱਥੇ ਕੁੰਮਾ ਮਾਸਕੀ ਜੀ ਆਪਣੀ ਬੇੜੀ ਬੰਨਿਆ ਕਰਦੇ ਸੀ। ਤੇ ਇਸ ਗੁਰਦੁਆਰਾ ਸਾਹਿਬ ਦਾ ਜੋ ਵੀ ਇਤਿਹਾਸ ਹੈ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਰਿਹਾ ਜੀ ਇਤਿਹਾਸ। ਗੁਰਦੁਆਰਾ ਪਿਲਕਣ ਸਾਹਿਬ, ਪਿੰਡ ਚੱਕ ਢੇਰਾ, ਰੋਪੜ। ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਆਪਣੀ ਝੌਂਪੜੀ 'ਚ ਨਿਵਾਸ ਕਰਵਾਉਣ ਵਾਲੇ ਬਾਬਾ ਕੁੰਮਾ ਮਾਸਕੀ ਜੀ ਇਸ ਪਿਲਕਣ ਦੇ ਦਰਖਤ ਨਾਲ ਆਪਣੀ ਬੇੜੀ ਬੰਨਿਆ ਕਰਦੇ ਸਨ। ਉਸ ਵੇਲੇ ਸਤਲੁਜ ਦਰਿਆ ਇਸ ਦੇ ਕੋਲ ਦੀ ਵਗਦਾ ਸੀ। ਬਾਬਾ ਕੁੰਮਾ ਮਾਸਕੀ ਜੀ ਨੇ ਆਪਣੀ ਝੌਂਪੜੀ ਦੇ ਨੇੜੇ ਤੋਂ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਇਸ ਪਿਲਕਣ ਦੇ ਦਰਖਤ ਥੱਲੇ ਆਪਣੀ ਬੇੜੀ 'ਚੋਂ ਉਤਾਰਿਆ ਸੀ। ਗੰਗੂ ਪਾਪੀ ਵੀ ਉਹਨਾਂ ਦੇ ਨਾਲ ਸੀ। ਮਾਤਾ ਜੀ ਅਤੇ ਸਾਹਿਬਜ਼ਾਦੇ ਕੁਝ ਦੇਰ ਇੱਥੇ ਰੁਕੇ ਤੇ ਗੰਗੂ ਪਾਪੀ ਇੱਥੋਂ ਉਹਨਾਂ ਨੂੰ ਆਪਣੇ ਨਾਲ ਪਿੰਡ ਕਾਇਨੌਰ ਐਮ ਏ ਸਾਹਿਬ ਤੋਂ ਹੁੰਦਾ ਹੋਇਆ ਆਪਣੇ ਪਿੰਡ ਸਹੇੜੀ ਲੈ ਗਿਆ। ਹਰ ਸਾਲ ਅੱਠ ਪੋਹ ਨੂੰ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸਕੀ ਜੀ ਤੋਂ ਪੈਦਲ ਨਗਰ ਕੀਰਤਨ ਆਰੰਭ ਹੋ ਕੇ ਇਸ ਸਥਾਨ ਤੇ ਸਮਾਪਤ ਹੁੰਦਾ ਹੈ। ਗੁਰੂ ਘਰ ਦੀਆਂ ਸੰਗਤਾਂ ਇਸ ਨਗਰ ਕੀਰਤਨ ਵਿੱਚ ਇਹ ਸ਼ਰਧਾ ਭਾਵਨਾ ਨਾਲ ਸ਼ਾਮਲ ਹੁੰਦੀਆਂ ਹਨ, ਜਿਵੇਂ ਉਹ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਇਸ ਸਥਾਨ ਤੱਕ ਵਿਦਾ ਕਰਨ ਆਈਆਂ ਹੋਣ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਬਾਬਾ ਛੰਨਾ ਕੁੰਮਾ ਮਾਸਕੀ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਪਹੁੰਚ ਗਏ ਹਾਂ ਛੰਨ ਬਾਬਾ ਕੁੰਮਾ ਮਾਸਕੀ ਜੀ ਦੇ ਗੁਰਦੁਆਰਾ ਸਾਹਿਬ, ਜੋ ਕਿ ਰੋਪੜ ਜ਼ਿਲ੍ਹੇ ਦੇ ਵਿੱਚ ਹੈ। ਤੇ ਕੀ ਇਤਿਹਾਸ ਹੈ ਇੱਥੋਂ ਦਾ, ਸਾਰਾ ਆਪਾਂ ਤੁਹਾਨੂੰ ਜਾਣੂ ਕਰਵਾਉਂਦੇ ਆ।
ਲਓ ਜੀ, ਇਹ ਹੈ ਇਤਿਹਾਸ ਛੰਨ ਬਾਬਾ ਕੁੰਮਾ ਮਾਸਕੀ ਜੀ ਦਾ। ਇਸ ਸਥਾਨ ਤੇ ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੇ ਸਰਸਾ ਨਦੀ ਦੇ ਕਿਨਾਰੇ ਪਰਿਵਾਰ ਵਿਛੋੜਾ ਸਾਹਿਬ ਤੋਂ ਆਪਣੇ ਪਰਿਵਾਰ ਨਾਲੋਂ ਵਿਛੜ ਕੇ ਸੱਤ ਪੋਹ ਸਤਾਰਾਂ ਸੌ ਚਾਰ ਈਸਵੀ ਦੀ ਇੱਕ ਰਾਤ ਬੇੜੀ ਦੇ ਮਲਾਹ ਬਾਬਾ ਕੁੰਮਾ ਮਾਸਕੀ ਦੀ ਝੌਂਪੜੀ ਵਿੱਚ ਬਤੀਤ ਕੀਤੀ ਸੀ। ਬਾਬਾ ਕੁੰਮਾ ਮਾਸਕੀ ਦਾ ਜਨਮ ਪਿੰਡ ਅਵਾਨਕੋਟ 'ਚ ਝੀਵਰ ਪਰਿਵਾਰ ਵਿੱਚ ਹੋਇਆ ਸੀ ਤੇ ਇਸੇ ਪਿੰਡ ਦੀ ਵਿੱਚ ਬ੍ਰਾਹਮਣ ਪਰਿਵਾਰ ਵਿੱਚ ਵੱਸਦੀ ਮਾਈ ਲਛਮੀ ਜੀ ਨੇ ਦਾਦੀ ਮਾਂ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਉਣ ਦੀ ਸੇਵਾ ਕੀਤੀ। ਗੰਗੂ ਪਾਪੀ ਇਸ ਸਥਾਨ ਤੇ ਹੀ ਆ ਕੇ ਮਿਲਿਆ ਤੇ ਇੱਥੋਂ ਹੀ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਆਪਣੇ ਨਾਲ ਲੈ ਗਿਆ।
ਲੋ ਜੀ, ਕਰਵਾਉਂਦੇ ਆ ਤੁਹਾਨੂੰ ਦਰਸ਼ਨ ਗੁਰਦੁਆਰਾ ਬਾਬਾ ਛੰਨ ਕੁੰਮਾ ਮਾਸਕੀ ਜੀ ਦੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੇ ਪਹਿਲੀ ਰਾਤ ਕੱਟੀ ਸੀ। ਇਸ ਸਮੇਂ ਦਾ ਦ੍ਰਿਸ਼।
ਚਿੰਤਾ ਤਿਸੇ ਜਨਮੇ ਜੰਤੂ ਪਾਇ ਤਿੰਨੋਂ ਕੀ ਹੋਲੀ ਦੇ ਤਿੰਨੋਂ ਕੀ ਹੋਲੀ ਦੇ। ਵਾਹਿਗੁਰੂ ਵਾਹਿਗੁਰੂ। ਸਭਨਾ ਕਾ ਮਾਪਿਓ ਆਪ ਹੈ, ਸਭਨਾ ਕਾ ਮਾਪਿਓ ਆਪ ਹੈ। ਆਪੇ ਸਾਰ ਕਰੀ ਵਾਹਿਗੁਰੂ, ਆਪੇ ਸਾਰ ਕਰੀ।
ਲਓ ਜੀ, ਇਹ ਸੀ ਉਹ ਸਥਾਨ ਜਿੱਥੇ ਕੁੰਮਾ ਮਾਸਕੀ ਦੀ ਝੌਂਪੜੀ ਹੋਇਆ ਕਰਦੀ ਸੀ ਤੇ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਕੱਟੀ ਸੀ ਇੱਥੇ ਤੇ ਇੱਥੇ ਹੀ ਗੰਗੂ ਪਾਪੀ ਮਿਲਿਆ ਸੀ ਉਹਨਾਂ ਨੂੰ। ਸੋ ਚਲੋ ਜੀ, ਸਫ਼ਰ ਸ਼ਹਾਦਤ ਮਾਰਗ ਕਰਦੇ ਹਾਂ। ਹੁਣ ਆਪਾਂ ਚੱਲਦੇ ਹਾਂ ਆਪਣੇ ਅਗਲੇ ਸਥਾਨ ਵੱਲ ਨੂੰ ਤੇ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ।